ਲੋਕ ਸਭਾ ਚੋਣਾਂ ਦੇ ਮੱਦੇਨਜ਼ਰ punjab 'ਚ ਸਿਆਸੀ ਦੰਗਲ ਭਖਿਆ ਹੋਇਆ ਹੈ ਤੇ ਦੂਜੇ ਪਾਸੇ ਬੇਅਦਬੀ ਅਤੇ ਗੋਲੀकांਡ ਦਾ ਮੁੱਦਾ ਲੱਗਦਾ ਹੈ ਜਿਵੇਂ ਅਕਾਲੀ ਦਲ ਦਾ ਪਿੱਛਾ ਹੀ ਨਹੀਂ ਛੱਡਣ ਵਾਲਾ। ਹੁਣ ਜਾਂਚ ਕਰ ਰਹੀ ਐਸਆਈਟੀ ਦੇ ਮੈਂਬਰ ਕੁੰਵਰ ਵਿਜੇ ਪ੍ਰਤਾਪ ਦੇ ਤਬਾਦਲੇ ਤੋਂ ਬਾਅਦ ਇੱਕ ਵਾਰ ਫਿਰ ਇਹ ਮਾਮਲਾ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਅਕਾਲੀ ਦਲ ਭਾਜਪਾ ਵੱਲੋਂ ਕੁੰਵਰ ਵਿਜੇ ਪ੍ਰਤਾਪ ਦੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਚੋਣ ਕਮਿਸ਼ਨ ਨੇ ਉਸ ਨੂੰ ਜਾਂਚ ਤੋਂ ਹਟਾ ਦਿੱਤਾ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਪੂਰੇ ਸੂਬੇ 'ਚ ਵਿਰੋਧ ਹੋਣਾ ਸ਼ੁਰੂ ਹੋ ਗਿਆ। ਇਹ ਵਿਰੋਧ ਫਰੀਦਕੋਟ ਤੋਂ ਬਾਅਦ ਸਮਾਣਾ 'ਚ ਵੀ ਦੇਖਣ ਨੂੰ ਮਿਲਿਆ, ਜਿੱਥੇ ਸਿੱਖ ਜਥੇਬੰਦੀਆਂ ਵੱਲੋਂ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਤੋਂ ਇਲਾਵਾ ਪਟਿਆਲਾ ਦੇ ਉਮੀਦਵਾਰ ਸੁਰਜੀਤ ਸਿੰਘ ਰੱਖੜਾ ਦੇ ਪੋਸਟਰ ਤੇ ਕਾਲਖ ਪੋਚ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਅਕਾਲੀ ਦਲ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਇਹ ਜੀ ਜੋ ਪਿਛਲੇ ਸਮੇਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਘੋਰ ਬੇਅਦਬੀ ਹੋਈ ਹੈ ਤੇ ਬਹਿਬਲ ਕਲਾਂ ਦੇ ਵਿੱਚ ਸਿੰਘਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਕੀਤਾ ਹੈ, ਉਹ ਦੋਸ਼ੀਆਂ ਨੂੰ ਬਚਾਉਣ ਲਈ ਜੋ ਕੁੰਵਰ ਵਿਜੇ ਪ੍ਰਤਾਪ ਆਈ ਜੀ ਬੜੀ ਇਮਾਨਦਾਰੀ ਨਾਲ ਜਿਹੜੀ ਇਸ ਸਾਰੇ ਮਸਲੇ ਦੀ ਬੇਅਦਬੀ ਕਾਂਡ ਦੀ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਤੇ ਬਹਿਬਲ ਕਲਾਂ ਕਾਂਡ ਦੀ ਜਿਹੜੀ ਉਹ ਇਨਵੈਸਟੀਗੇਸ਼ਨ ਕਰ ਰਿਹਾ ਸੀ ਬੜੀ ਇਮਾਨਦਾਰੀ ਨਾਲ, ਪਰ ਬਾਦਲ ਦਲੀਆਂ ਦਾ ਪਾਪ ਉਜਾਗਰ ਹੋ ਗਿਆ। ਅੱਜ ਬਾਦਲ ਦਲੀਏ ਜਿਹੜੇ ਕਹਿੰਦੇ ਤੇ ਵੀ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਡਰਾਮਾ ਕਰਦੇ ਤੇ, ਪਰ ਅੱਜ ਨੰਗੇ ਹੋ ਗਏ। ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਕਰਾ ਕੇ ਮੋਦੀ ਤੋਂ ਦਬਾਅ ਪਾ ਕੇ ਭਾਰਤੀ ਚੋਣ ਕਮਿਸ਼ਨ ਨੇ ਅੱਜ ਸਿੱਖ ਕੌਮ ਨਾਲ ਧਰੋਹ ਕਮਾਇਆ, ਕਿਉਂਕਿ ਇਹ ਕੋਈ ਵੋਟਾਂ ਦਾ ਮਸਲਾ ਨਹੀਂ ਸੀ, ਇਹ ਸਿੱਖ ਕੌਮ ਦੀਆਂ ਭਾਵਨਾਵਾਂ ਦਾ ਮਸਲਾ ਸੀ। ਕਰੋੜਾਂ ਸਿੱਖਾਂ ਦੀਆਂ ਭਾਵਨਾਵਾਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਨਾਲ ਜੁੜੀਆਂ ਹੋਈਆਂ ਨੇ। ਅੱਜ ਬਲਾਤਕਾਰੀ ਸਾਧ ਦੀ ਜਿਹੜੀ ਪਿਛਲੇ ਦਿਨੀ ਇਹਨਾਂ ਨੇ ਜੀ ਉੱਥੇ ਰੋਹਤਕ ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਹੋਣ ਤੋਂ ਉਹਨੂੰ ਬਚਾਇਆ, ਬੀਜੇਪੀ ਦਾ ਹਰਿਆਣਾ ਬੀਜੇਪੀ ਨੂੰ ਵਰਤਿਆ ਬਾਦਲ ਦਲੀਆਂ ਨੇ, ਪਰ ਅੱਜ ਬਾਦਲ ਦਲ ਨੇ ਨੰਗਾ ਹੋ ਗਿਆ। ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿਰੋਧ 'ਚ ਖੜ ਕੇ ਤੇ ਸਰਸੇ ਵਾਲੇ ਸਾਧ ਦੀਆਂ ਵੋਟਾਂ ਲੈਣ ਲਈ ਬਾਦਲ ਦਲੀਆਂ ਨੇ ਇਹ ਅੱਜ ਸਾਰਾ ਸਾਧ ਦੀ ਮਦਦ ਕਰਕੇ ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਕਰਾਈ ਹੈ। ਅਸੀਂ ਇਸ ਲਈ ਅੱਜ ਉਹਨਾਂ ਦਾ ਇੱਥੋਂ ਦਾ ਉਮੀਦਵਾਰ ਰੱਖੜਾ, ਬਾਦਲ, ਸੁਖਬੀਰ ਬਾਦਲ, ਤਿੰਨਾਂ ਦਾ ਅੱਜ ਅਸੀਂ ਪੂਤਲਾ ਫੂਕ ਕੇ ਰੋਸ ਜ਼ਾਹਰ ਕਰ ਰਹੇ ਹਾਂ ਤੇ ਚੇਤਾਵਨੀ ਦਿੰਦੇ ਹਾਂ ਵੀ ਸਿੱਖ ਕੌਮ ਨੂੰ ਬੇਨਤੀ ਕਰਦੇ ਹਾਂ ਵੀ ਉੱਠੋ, ਅੱਜ ਇਹਨਾਂ ਇਹਨਾਂ ਗੁਰੂ ਦੋਸ਼ੀਆਂ ਤੇ ਪੰਥ ਪੰਥ ਦੋਸ਼ੀਆਂ ਦੇ ਖਿਲਾਫ ਆਪਾਂ ਇਹਨਾਂ ਦਾ ਬਾਈਕਾਟ ਕਰੀਏ। ਪਿੰਡਾਂ 'ਚ ਇਹਨਾਂ ਨੂੰ ਕੋਈ ਸਿੱਖ ਜਿਹੜਾ ਕੌਮ ਦਾ ਕੋਈ ਵੋਟ ਨਾ ਪਾਵੇ ਇਸ ਗਦਾਰਾਂ ਨੂੰ, ਗੁਰੂ ਗ੍ਰੰਥ ਸਾਹਿਬ ਦੇ ਵਿਰੋਧੀਆਂ ਨੂੰ, ਦੋਸ਼ੀਆਂ ਨੂੰ, ਸਿੱਖਾਂ ਦੇ ਕਾਤਲਾਂ ਨੂੰ, ਜਨਰਲ ਡਾਇਰਾਂ ਨੂੰ, ਸੁਖਬੀਰ ਬਾਦਲ ਉਰੀਆਂ ਦਾ ਸਾਰੀ ਕੌਮ ਨੂੰ ਬੇਨਤੀ ਆ ਵੀ ਵਿਰੋਧ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਬੇਨਤੀ ਕਰਦਾ ਵੀ ਜਿਹੜੇ ਦੁਸ਼ਟ ਨੇ ਇਹਨਾਂ ਨੂੰ ਪਿੰਡਾਂ 'ਚੋਂ ਭਜਾਇਆ ਜਾਵੇ। ਇਹਨਾਂ ਦਾ ਹੁਣ ਇੱਕ ਮਹੀਨਾ ਰਹਿ ਗਿਆ ਜਿਹੜਾ ਇਹਨਾਂ ਨੇ ਚੋਣ ਕਮਿਸ਼ਨ ਨੂੰ ਕਹਿ ਕੇ ਜੋ ਕੁਝ ਕਰਨਾ ਸੀ ਕਰ ਲਿਆ, ਪਰ ਇਹ ਹੁਣ ਆਪਦੀ ਕੀਤੀ ਤੋਂ ਬਚ ਨਹੀਂ ਸਕਦੇ। ਥੋੜੇ ਦਿਨਾਂ ਦੇ ਅੰਦਰ ਇਲੈਕਸ਼ਨਾਂ ਤੋਂ ਬਾਅਦ ਇੱਕ ਇੱਕ ਕਰਕੇ ਸਾਰੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਣਗੇ। ਅਸੀਂ ਕੌਮ ਨੂੰ ਬੇਨਤੀ ਕਰਦੇ ਹਾਂ ਕਿ ਪਿੰਡ ਪਿੰਡ 'ਚ ਇਹਨਾਂ ਦਾ ਵਿਰੋਧ ਕੀਤਾ ਜਾਵੇ। ਇਹਨਾਂ ਦੁਸ਼ਟਾਂ ਨੂੰ ਵੋਟ ਜਿੱਥੇ ਮਰਜ਼ੀ ਪਾ ਦਿਓ, ਪਰ ਬਾਦਲ ਦਲੀਆਂ ਨੂੰ, ਬਾਦਲ ਜੁੰਡਲੀ ਨੂੰ ਵੋਟ ਦਾ ਇਸਤੇਮਾਲ ਨਾ ਕੀਤਾ ਜਾਵੇ। ਸਾਡੀ ਇਹੀ ਪੰਥ ਨੂੰ ਅਪੀਲ ਆ। ਮੈਂ ਸਾਰੇ ਪੰਥ ਨੂੰ।
ਜਦੋਂ ਇਸ ਵਿਰੋਧ ਬਾਰੇ D five channel Punjabi ਨੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਹੈ, ਜਰਾ ਉਹ ਵੀ ਸੁਣੋ।
ਚੀਮਾ ਸਾਹਿਬ, ਇੱਕ ਜਿਹੜਾ ਕੱਲ੍ਹ ਦਾ ਕੁੰਵਰ ਵਿਜੇ ਪ੍ਰਤਾਪ ਨੂੰ ਤਬਾਦਲਾ ਕੀਤਾ ਗਿਆ, ਉਸ ਤੋਂ ਬਾਅਦ ਸੂਬੇ ਭਰ ਦੇ ਵਿੱਚ ਅਕਾਲੀ ਦਲ ਦਾ ਬਹੁਤ ਜੰਮ ਕੇ ਵਿਰੋਧ ਹੋ ਰਿਹਾ।
ਹੂੰ
ਅੱਜ ਵੀ ਸਮਾਣੇ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਤੇ ਰਖੜਾ ਸਾਹਿਬ ਦੇ ਪੋਸਟਰ ਦੇ ਉੱਤੇ ਕਾਲਖ ਮੱਲੀ ਗਈ ਹੈ। ਕੀ ਕਹਿਣਾ ਚਾਹੋਗੇ, ਕਿਉਂ ਵਿਰੋਧ ਹੋ ਰਿਹਾ ਇਹਨਾਂ?
ਦੇਖੋ, ਜਿਹੜੀ ਘਟੀਆ ਤੇ ਗੰਦੀ ਰਾਜਨੀਤੀ ਇਲੈਕਸ਼ਨ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਸ਼ੁਰੂ ਹੋਈ ਸੀ,
ਹੂੰ ਜੀ
ਇਸ ਐਕਸ਼ਨ ਤੋਂ ਬਾਅਦ ਕਾਂਗਰਸ ਪਾਰਟੀ ਦੀ ਉਹ ਜਿਹੜੀ ਨੀਤੀ ਹੈ, ਫਿਰ ਦੁਬਾਰਾ ਬੇਅਦਬੀਆਂ ਦਾ ਇਸ਼ੂ ਉਠਾਲ ਕੇ, ਘਟੀਆ ਰਾਜਨੀਤੀ ਕਰਕੇ, ਚਿੱਕੜ ਸੁੱਟ ਕੇ ਵੋਟਾਂ ਲੈਣ ਦੀ, ਉਹ ਹੁਣ ਫੇਲ ਹੋ ਗਈ ਹੈ।
ਜੀ ਜੀ
ਕੈਪਟਨ ਅਮਰਿੰਦਰ ਸਿੰਘ ਵੀ ਅੱਜ ਚਿੱਠੀ ਲਿਖ ਰਿਹਾ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਦੁਬਾਰਾ ਉਹਨੂੰ ਉੱਥੇ ਲਾਇਆ ਜਾਵੇ।
ਹੂੰ
punjab ਸਰਕਾਰ ਕੋਲੇ ਮੇਰੇ ਖਿਆਲ ਚਾਰ ਦਰਜਨ ਤੋਂ ਵੱਧ ਆਈ ਜੀ ਹੈ।
ਜੀ ਜੀ
ਜਿਹੜਾ ਸਿੱਟ ਦਾ ਚੇਅਰਮੈਨ ਹੈ, ਉਹ ਆਈ ਜੀ ਤੋਂ ਵੀ ਉੱਪਰਲੇ ਰੈਂਕ ਦਾ, ਏਡੀਜੀਪੀ ਰੈਂਕ ਦਾ।
ਜੀ
ਇਸ ਕਰਕੇ ਕੀ ਮਜਬੂਰੀ ਹੈ ਗਵਰਨਮੈਂਟ ਦੀ?
ਜੀ ਜੀ
ਗਵਰਨਮੈਂਟ ਵੀ ਤਾਂ ਦੱਸੇ ਨਾ ਕਿ ਇੱਕ ਜਿੱਥੇ ਐਲੀਗੇਸ਼ਨ ਸਾਬਤ ਹੋਈ ਹੈ, ਕਮਿਸ਼ਨ ਨੇ ਐਡਾ ਸਖਤ ਆਰਡਰ ਪਾਸ ਕੀਤਾ, ਪੂਰਾ ਸਪੀਕਿੰਗ ਆਰਡਰ ਹੈ,
ਹੂੰ ਜੀ
ਜਿਹੜੀ ਸਾਰੀ ਉਹਨਾਂ ਨੇ ਚੀਜ਼ ਨੂੰ ਸਟੱਡੀ ਕਰਨ ਤੋਂ ਬਾਅਦ ਕੀਤਾ, ਤੇ ਸਰਕਾਰ ਕਨਸਟੀਟਿਊਸ਼ਨਲ ਪਾਰਟੀ ਦੇ ਉੱਤੇ ਜਿਹੜਾ ਚਿੱਕੜ ਸੁੱਟ ਰਹੀ ਆ, ਕਿਉਂਕਿ ਉਹਨੇ ਇਹਨੂੰ ਗੰਦੀ ਰਾਜਨੀਤੀ ਕਰਨ ਦੀ ਇਜਾਜ਼ਤ ਜਿਹੜੀ ਆ ਉਹ ਨਹੀਂ ਦਿੱਤੀ।
ਹੂੰ ਚੀਮਾ ਸਾਹਿਬ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜਿਹੜੇ ਸਿੱਖ ਜਥੇਬੰਦੀਆਂ ਨੇ ਜਾਂ ਜਿਹੜੇ ਵਿਰੋਧ ਦੇ ਵਿੱਚ ਨੇ ਤੇ ਜਾਂ ਜਿਹੜੇ ਬਰਗਾੜੀ ਦੇ ਇਨਸਾਫ ਦੇ ਹੱਕ ਦੇ ਵਿੱਚ ਸੰਗਤ ਹੈ, ਉਹ ਕਿਤੇ ਨਾ ਕਿਤੇ ਜਦੋਂ ਅਕਾਲੀ ਦਲ ਦੇ ਵਿਰੋਧ ਹੈ ਜਾਂ ਇਲੈਕਸ਼ਨ ਦੇ ਵਿੱਚ ਉਹਦਾ ਖਾਮਿਆਜ਼ਾ ਅਕਾਲੀ ਦਲ ਨੂੰ ਭੁਗਤਣਾ ਪੈ ਸਕਦਾ, ਅਜਿਹਾ ਨਹੀਂ ਲੱਗਦਾ?
ਦੇਖੋ, ਬਰਗਾੜੀ ਵਾਲੇ ਤੇ ਕਾਂਗਰਸ ਕੋਈ ਦੋ ਫਰਕ ਨਹੀਂ ਆ, ਇਹ ਸਾਰੇ ਇੱਕੋ ਹੀ ਹੈਗੇ।
ਹੂੰ ਅੱਛਾ ਜੀ।
ਠੀਕ ਹੈ, ਸੰਗਤ ਇਹਦੇ ਵਿੱਚ ਕਦੀ ਸ਼ਾਮਲ ਨਹੀਂ ਹੁੰਦੀ, ਕਦੀ ਕਿਸੇ ਪਾਰਟੀ ਦੇ ਨਾਲ, ਕਦੀ ਦੂਜੇ ਨਾਲ। ਸੰਗਤ ਦੀ ਮਨਸ਼ਾ ਉਹੀ ਹੈ ਕਿ ਇਨਸਾਫ ਹੋਣਾ ਚਾਹੀਦਾ।
ਜੀ
ਸੰਗਤ ਰਾਜਨੀਤੀ ਨਹੀਂ ਕਰਦੀ, ਸੰਗਤ ਦੀ ਭਾਵਨਾ ਹਮੇਸ਼ਾ ਪਿਓਰ ਹੁੰਦੀ ਹੈ।
ਜੀ ਜੀ
ਪਰ ਇਹ ਜਿਹੜੇ ਗੰਦੇ ਲੋਕ ਰਲੇ ਹੋਏ ਆ, ਜਿਨ੍ਹਾਂ ਦਾ ਇੱਕ ਧੰਦਾ ਬਣ ਗਿਆ ਕਾਂਗਰਸ ਦੇ ਨਾਲ ਰਲ ਕੇ, ਸਰਕਾਰ ਦੇ ਨਾਲ ਰਲ ਕੇ, ਉਹਨਾਂ ਨੂੰ ਇਹ ਹੈ ਕਿ ਸਾਡੀਆਂ ਤਾਂ ਵੋਟਾਂ ਦੀ ਟੇਕ ਹੀ ਇੱਕੋ ਗੱਲ ਤੇ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਇਸ਼ੂ ਨੂੰ ਲੈ ਕੇ ਅਸੀਂ ਫਿਰ ਹਥਿਆਰ ਦੇ ਤੌਰ ਤੇ ਵਰਤ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਸੀ।
ਜੀ ਜੀ ਹੂੰ।
ਉਹਨਾਂ ਦਾ ਗੁੰਮਰਾਹ ਕਰਨ ਦਾ ਰਸਤਾ ਬੰਦ ਹੋ ਗਿਆ।
ਬੇਸ਼ੱਕ ਅਕਾਲੀ ਦਲ ਕੁੰਵਰ ਵਿਜੇ ਪ੍ਰਤਾਪ ਦਾ ਐਸਆਈਟੀ ਤੋਂ ਤਬਾਦਲਾ ਕਰਵਾ ਕੇ ਸੁੱਖ ਦਾ ਸਾਹ ਲੈਂਦਾ ਹੋਵੇ, ਪਰ ਲੱਗਦਾ ਅਕਾਲੀ ਦਲ ਦੀ ਇਹ ਚਾਲ ਚੋਣਾਂ 'ਚ ਪੁੱਠੀ ਪੈ ਸਕਦੀ ਹੈ, ਕਿਉਂਕਿ ਸਿੱਖ ਜਥੇਬੰਦੀਆਂ ਵੱਲੋਂ ਵਿਜੇ ਪ੍ਰਤਾਪ ਦੇ ਤਬਾਦਲੇ ਦੇ ਰੋਸ ਵਜੋਂ ਅਕਾਲੀ ਦਲ ਦਾ punjab 'ਚ ਕਈ ਥਾਵਾਂ ਤੇ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਦਾ ਨਤੀਜਾ ਅਕਾਲੀ ਦਲ ਨੂੰ ਚੋਣਾਂ 'ਚ ਭੁਗਤਣਾ ਪੈ ਸਕਦਾ ਹੈ। ਸਮਾਣਾ ਤੋਂ ਪਰਸ਼ੋਤਮ ਕੌਸ਼ਿਕ ਦੀ report, D five channel Punjabi.